ਚੱਕ ਲੈ ਮੂੰਹੋਂ ਫੜ ਲੈ, ਲੱਤਾਂ ਚੱਕ ਲੈ, ਲੱਤਾਂ ਫੜ ਲੈ। ਚੱਕ ਲੈ ਮੂੰਹੋਂ ਫੜ ਲੈ, ਲੱਤਾਂ ਚੱਕ ਲੈ, ਲੱਤਾਂ ਫੜ ਲੈ। ਚੱਕ ਲੈ ਮੂੰਹੋਂ ਫੜ ਲੈ, ਲੱਤਾਂ ਚੱਕ ਲੈ, ਲੱਤਾਂ ਫੜ ਲੈ।
ਕਿਸਾਨ ਮੁਕਤੀ ਮੋਰਚਾ ਦਾ ਸਾਂਕੇਤਿਕ ਰੇਲ ਰੋਕੋ ਅੰਦੋਲਨ, ਪੁਲਿਸ ਨੇ ਕਿਸਾਨਾਂ ਨੂੰ ਜਬਰੀ ਲਾਈਨਾਂ ਤੋਂ ਉਠਾ ਵੱਖ-ਵੱਖ ਥਾਣਿਆਂ ਵਿੱਚ ਕੀਤਾ ਨਜ਼ਰਬੰਦ। ਜ਼ਿਕਰਯੋਗ ਹੈ ਕਿ ਬਿਜਲੀ ਬਿੱਲਾਂ ਵਿੱਚ ਲਗਾਤਾਰ ਕੀਤੀ ਜਾ ਬੜ੍ਹੋਤਰੀ ਅਤੇ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਰਕਾਰੀ ਇਮਾਰਤਾਂ ਨੂੰ ਵੇਚਣ ਦੇ ਫੈਸਲੇ ਦੇ ਵਿਰੋਧ ਵਿੱਚ ਕਿਸਾਨ ਮੁਕਤੀ ਮੋਰਚਾ ਨੇ ਅੱਜ ਦੁਪਹਿਰ 1 ਤੋਂ 3 ਵਜੇ ਤੱਕ ਸਾਂਕੇਤਿਕ ਤਰੀਕੇ ਨਾਲ ਰੇਲ ਰੋਕਣ ਦੀ ਕਾਲ ਦਿੱਤੀ ਸੀ, ਜਿਸ ਦੇ ਚਲਦਿਆਂ ਰਾਮਪੁਰਾ ਫੂਲ ਖੇਤਰ ਵਿੱਚ ਪੁਲਿਸ ਵੱਲੋਂ ਕੜੀ ਨਿਗਰਾਨੀ ਅਤੇ ਸੁਰੱਖਿਆ ਬੰਦੋਬਸਤ ਕੀਤੇ ਗਏ। ਇਸ ਦੇ ਬਾਵਜੂਦ ਕਿਸਾਨ ਪੁਲਿਸ ਨੂੰ ਚਕਮਾ ਦੇ ਕੇ ਅਚਾਨਕ ਲਹਿਰਾ ਮੁਹੱਬਤ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਤੇ ਰੇਲਵੇ ਟਰੈਕ ਤੇ ਬੈਠ ਗਏ। ਕਿਸਾਨਾਂ ਦੇ ਸਟੇਸ਼ਨ ਤੇ ਪਹੁੰਚਦੇ ਹੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਕਈ ਅੰਦੋਲਨਕਾਰੀਆਂ ਨੂੰ ਜ਼ਬਰਦਸਤੀ ਚੁੱਕ ਕੇ ਬੱਸਾਂ ਰਾਹੀਂ ਵੱਖ-ਵੱਖ ਥਾਣਿਆਂ ਵਿੱਚ ਭੇਜ ਦਿੱਤਾ। ਇਸ ਸਬੰਧੀ ਗੱਲਬਾਤ ਕਰਦਿਆਂ ਐਸਐਸਪੀ ਬਠਿੰਡਾ ਨੇ ਕਿਹਾ ਕਿ ਅੱਜ ਕਿਸਾਨ ਸੰਗਠਨਾਂ ਵੱਲੋਂ ਦਿੱਤੀ ਗਈ ਰੇਲਵੇ ਰੋਕੋ ਕਾਲ ਦੇ ਮੱਦੇਨਜ਼ਰ ਪੁਲਿਸ ਵੱਲੋਂ ਪੂਰੇ ਇਲਾਕੇ ਵਿੱਚ ਪੂਰੇ ਸੁਰੱਖਿਆ ਇੰਤਜ਼ਾਮ ਕੀਤੇ ਗਏ ਸਨ। ਕੁਝ ਕਿਸਾਨ ਲਹਿਰਾ ਮੁਹੱਬਤ ਰੇਲਵੇ ਸਟੇਸ਼ਨ ਤੇ ਪਹੁੰਚੇ, ਜਿਨ੍ਹਾਂ ਨੂੰ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਡਿਟੇਨ ਕੀਤਾ ਗਿਆ ਹੈ। ਸਥਿਤੀ ਪੂਰੀ ਤਰ੍ਹਾਂ ਕੰਟਰੋਲ ਵਿੱਚ ਹੈ ਅਤੇ ਆਮ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ, ਇਸ ਦਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਉਧਰ ਕਿਸਾਨ ਨੇਤਾਵਾਂ ਨੇ ਕਿਹਾ ਕਿ ਸਰਕਾਰ ਲਗਾਤਾਰ ਕਿਸਾਨਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਬਿਜਲੀ ਬਿੱਲਾਂ ਵਿੱਚ ਵਾਧੇ ਅਤੇ ਸਰਕਾਰੀ ਸੰਪਤੀਆਂ ਦੀ ਵੇਚਵਾਨ ਦੇ ਫੈਸਲੇ ਦੇ ਵਿਰੋਧ ਵਿੱਚ ਅਸੀਂ ਇਹ ਸਾਂਕੇਤਿਕ ਕਾਰਵਾਈ ਕੀਤੀ ਸੀ, ਪਰ ਪੁਲਿਸ ਨੇ ਸਾਨੂੰ ਆਪਣੀ ਆਵਾਜ਼ ਉਠਾਉਣ ਤੱਕ ਨਹੀਂ ਦਿੱਤਾ ਅਤੇ ਬਿਨਾਂ ਕਿਸੇ ਵਜ੍ਹਾ ਸਾਡੇ ਨੂੰ ਡਿਟੇਨ ਕਰ ਲਿਆ। ਜਦੋਂ ਤੱਕ ਸਰਕਾਰ ਆਪਣੀਆਂ ਨੀਤੀਆਂ ਤੇ ਦੁਬਾਰਾ ਵਿਚਾਰ ਨਹੀਂ ਕਰਦੀ, ਸਾਡਾ ਸੰਘਰਸ਼ ਜਾਰੀ ਰਹੇਗਾ।
ਹਾਂਜੀ, ਮੈਂ ਕੁਲਜਿੰਦਰ ਸਿੰਘ, ਪਿੰਡ ਜੰਡਾਂਵਾਲਾ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਕ੍ਰਾਂਤੀਕਾਰੀ ਪੰਜਾਬ। ਅੱਜ ਅਸੀਂ ਇੱਥੇ ਜੋ ਆਪਣਾ ਧਰਨਾ ਦੇਣਾ ਸੀਗਾ, ਜੋ ਸਾਰੇ ਕੇਐਮਐਮ ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਆਲ ਪੰਜਾਬ ਦੇ ਵਿੱਚ ਗੱਡੀ ਦੀਆਂ ਲੀਹਾਂ ਤੇ ਜਿਹੜੇ ਧਰਨੇ ਦੇਣੇ ਸੀਗੇ, ਰੇਲ ਰੋਕੂ ਚੱਕਾ ਜਾਮ ਕਰਨਾ ਸੀ, ਉਹਦੇ ਤਹਿਤ ਅਸੀਂ ਇੱਥੇ ਬਦਲਵੇਂ ਰੂਪ ਦੇ ਵਿੱਚ ਪਹਿਲਾਂ ਸਾਡਾ ਸੀਗਾ ਸਾਡੇ ਜ਼ਿਲ੍ਹੇ ਦਾ ਬਠਿੰਡੇ ਦਾ ਮੰਡ ਰਾਮਪੁਰਾ ਫੂਲ ਸਟੇਸ਼ਨ ਤੇ। ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਸਖਤੀ ਕੀਤੀ ਸਾਡੇ ਬੰਦਿਆਂ ਨਾਲ, ਤਾਂ ਅਸੀਂ ਇੱਥੇ ਲਹਿਰਾ ਮੁਹੱਬਤ ਪਿੰਡ ਦੇ ਵਿੱਚ ਆ ਜਿਹੜਾ ਇੱਥੇ ਸੜਕ ਦੀ ਲੀਹ ਤੇ ਬੈਠੇ ਸੀ। ਸੋ ਇੱਥੇ ਵੀ ਹੁਣ ਧੱਕੇ ਦੇ ਨਾਲ ਬਹੁਤ ਵੱਡੀ ਨਫਰੀ ਦੇ ਵਿੱਚ ਪੁਲਿਸ ਜਿਹੜੀ ਆਈ ਆ ਤੇ ਧੱਕੇ ਨਾਲ ਸਾਡੇ ਬੰਦਿਆਂ ਨੂੰ ਜਿਹੜਾ ਚੱਕ ਕੇ ਉਹ ਭੁੱਚੋ ਥਾਣੇ ਦੇ ਵਿੱਚ ਲੈ ਕੇ ਗਏ ਆ। ਤੇ ਅਸੀਂ ਵੀ ਇਸ ਵਕਤ 100 ਦੇ ਕਰੀਬ ਬੰਦਾ ਹੋਊ।
ਗ੍ਰਿਫਤਾਰ ਕੀਤਾ ਉਹਦੇ ਜੀ?
100 ਸਵਾ ਸੌ।
ਜਿਨ੍ਹਾਂ ਨੂੰ ਫੜਿਆ?
ਹਾਂਜੀ, ਜਿਨ੍ਹਾਂ ਨੂੰ ਫੜ ਕੇ ਧੱਕੇ ਨਾਲ ਚੱਕ ਕੇ ਸਾਡੇ ਬੰਦਿਆਂ ਨੂੰ ਲੈ ਕੇ ਗਏ ਆ ਬੱਸਾਂ ਦੇ ਵਿੱਚ ਬਹਾ ਕੇ।
ਕੋਈ ਲਾਠੀ ਚਾਰਜ ਵੀ ਕੀਤਾ ਜੀ?
ਨਹੀਂ, ਲਾਠੀ ਚਾਰਜ ਨਹੀਂ ਕੀਤਾ ਗਿਆ, ਪਰ ਉਹ ਧੱਕਾ ਮੁੱਕੀ ਤਾਂ ਜ਼ਰੂਰ ਹੋਈ ਆ। ਸਾਡੇ ਬੰਦੇ ਉੱਠ ਕੇ ਰਾਜੀ ਨਹੀਂ ਸੀ ਅਸੀਂ, ਤੇ ਉਹ ਖਿੱਚ ਧੂ ਕੇ ਚੱਕ ਕੇ ਬੰਦਿਆਂ ਨੂੰ ਜਿਹੜਾ ਉਹ ਲੈ ਕੇ ਗਏ।
ਕਿਹੜੇ ਕਿਹੜੇ ਆਗੂਆਂ ਨੂੰ ਮਤਲਬ ਫੜਿਆ ਜੀ?
ਆਗੂ ਸਾਡੇ ਪੁਰਸ਼ੋਤਮ ਮਹਾਰਾਜ ਆ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆ, ਗੋਰਾ ਸਿੰਘ ਡਿੱਖ ਆ ਸਾਡੇ ਜ਼ਿਲ੍ਹੇ ਦੇ ਅਹੁਦੇਦਾਰ ਆ, ਤੇ ਦਰਸ਼ਨ ਸਿੰਘ ਢਿੱਲੋਂ ਫੂਲ, ਉਹ ਸਾਡੇ ਸੀਨੀਅਰ ਮੀਤ ਪ੍ਰਧਾਨ ਆ ਜ਼ਿਲ੍ਹੇ ਦੇ।
ਜ਼ਿਲ੍ਹੇ ਦੇ ਆਗੂ ਸਾਰੇ,
ਇਸੇ ਤਰ੍ਹਾਂ ਹੋਰ ਵੀ ਜਿਹੜੇ ਬਲਾਕਾਂ ਦੇ ਜਾਂ ਹੋਰ ਆਗੂ ਆ, ਉਹ ਸਾਰਿਆਂ ਨੂੰ ਲੈ ਕੇ ਗਏ ਆ।
ਹੁਣ ਤੁਹਾਡਾ ਕੀ ਹੈ, ਅਗਲਾ ਕਦਮ ਕੀ ਹੈ?
ਅਗਲਾ ਤਾਂ ਸਾਡਾ ਉਹ ਦੇਖੋ ਹੁਣ ਕਿਹੜਾ ਸਾਨੂੰ ਇੱਥੇ ਲੈ ਗਏ, ਅਸੀਂ ਵੀ ਪਿੱਛੇ ਹੁਣ ਉਹਨਾਂ ਦੇ ਉੱਥੇ ਥਾਣੇ ਹੀ ਜਾਂਦੇ ਆ, ਕਿਉਂਕਿ ਅਸੀਂ ਤਾਂ ਜ਼ੋਰ ਲਾਇਆ ਸੀ ਵੀ ਸਾਨੂੰ ਜਿਹੜਾ ਤੁਸੀਂ 2 ਘੰਟੇ ਇੱਥੇ ਆਪਦਾ ਸ਼ਾਂਤਮਈ ਪ੍ਰਦਰਸ਼ਨ ਕਰ ਲੈਣ ਦਿਓ, ਪਰ ਉਹ ਪੁਲਿਸ ਆ ਜਿਹੜੀ ਉਹ ਸਰਕਾਰ ਦੇ ਹੱਥ ਠੋਕਾ ਬਣੀ ਹੋਈ ਆ, ਕਠਪੁਤਲੀ ਬਣੀ ਆ, ਤੇ ਉਹ ਧੱਕੇ ਨਾਲ ਜਿਹੜਾ ਉਹ ਇੱਥੋਂ ਜ਼ੋਰੋ ਜਬਰੀ ਦੇ ਨਾਲ ਲੈ ਕੇ ਗਏ ਆ। ਪਰ ਇਹ ਜ਼ੋਰ ਜ਼ਬਰ ਆ ਜਿਹੜਾ ਸਰਕਾਰ ਦਾ, ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਕਦੇ ਨਹੀਂ ਚੱਲਦਾ ਹੁੰਦਾ। ਜਿਵੇਂ ਜਿਵੇਂ ਲੋਕ ਹੁਣ ਜਾਗਦੇ ਜਾਂਦੇ ਆ ਤੇ ਸਰਕਾਰਾਂ ਵੀ ਜਿਹੜੀ ਜ਼ਬਰ ਦਾ ਜਿਹੜਾ ਉਹ ਚਲਾਉਂਦੀ ਆ, ਉੱਤੇ ਵੀ ਜ਼ਬਰ ਦੇ ਨਾਲ ਇਹਨਾਂ ਦੀ ਆਵਾਜ਼ ਨੂੰ ਦਬਾ ਲਾਂਗੇ, ਪਰ ਇਹ ਆਵਾਜ਼ ਇਸ ਤਰ੍ਹਾਂ ਦਬਾਇਆ ਦਬਣੀ ਨਹੀਂ।
ਸਾਨੂੰ ਕਹਿੰਦਾ ਵੀ ਅਸੀਂ ਉਹਨਾਂ ਦਾ ਕੰਮ ਨਹੀਂ ਕਰਾਂਗੇ।
ਹਾਂ, ਧੱਕੇ ਨਾਲ ਚੱਕਿਆ ਗਿਆ, ਗ੍ਰਿਫਤਾਰ ਕੀਤਾ ਗਿਆ।
ਹਾਂ, ਧੱਕਾ ਨਾਲ ਚੱਕਿਆ ਗਿਆ ਸਾਰਿਆਂ ਨੂੰ
ਆ ਬੱਸ ਭਰੀ ਦੀ ਆ, ਬੱਸ ਦੇ ਵਿੱਚ ਗ੍ਰਿਫਤਾਰ ਕੀਤੇ ਆ।
ਜੇ ਰੇਲਵੇ ਟਰੈਕ ਤੇ ਹੀ ਬੈਠ ਗਏ ਤੇ ਉਹ ਸੰਕੇਤਕ ਨਹੀਂ ਹੁੰਦਾ। ਫਿਰ ਸਾਡੀ ਜਿਹੜੀ ਸਾਡੀ ਲਾਈਫ ਲਾਈਨ ਹੈ ਰੇਲਵੇ ਟਰੈਕਸ, ਉਹ ਕਮਿਊਨੀਕੇਸ਼ਨ ਲੋਕਾਂ ਦੀ ਡਿਸਟਰਬ ਹੁੰਦੀ ਹੈ, ਚਾਹੇ ਉਹ ਗੱਡੀਆਂ ਮਾਲ ਗੱਡੀ ਹੋਏ, ਚਾਹੇ ਪੈਸੇਂਜਰ ਵਹੀਕਲਸ ਹੋਣ, ਪੈਸੇਂਜਰ ਟ੍ਰੇਨਸ ਹੋਣ। ਇਸ ਕਰਕੇ ਅਸੀਂ ਪਹਿਲਾਂ ਵੀ ਅਪੀਲ ਕੀਤੀ ਸੀ ਕਿ ਤੁਸੀਂ ਟਰੈਕ ਤੋਂ ਇਲਾਵਾ ਜਿਹੜੀ ਡੈਜ਼ਿਗਨੇਟਿਡ ਸਾਈਟ ਹੈ, ਉੱਥੇ ਤੁਸੀਂ ਪੀਸਫੁਲ ਪ੍ਰੋਟੈਸਟ ਕਰਨਾ, you are most welcome, but railway track ਨੂੰ ਅਸੀਂ ਨਹੀਂ ਬਲੌਕ ਹੋਣ ਦੇ ਸਕਦੇ। ਉਹਦੇ ਤਹਿਤ ਹੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇਮੀਡੀਏਟਲੀ ਆਪਣੇ ਆਫੀਸਰ ਸਮੇਤ ਬਠਿੰਡਾ ਪੁਲਿਸ ਮੂਵ ਕੀਤੀ, ਨਾਲ ਜੀਆਰਪੀ ਵੀ ਸਾਡੇ ਨਾਲ ਹੈ, ਤੇ ਅਸੀਂ ਉਹਨਾਂ ਨੂੰ ਟਰੈਕ ਤੋਂ ਰਿਮੂਵ ਕੀਤਾ। I think 50 ਦੇ ਕਰੀਬ ਸੀ।
ਦੇਖੋ, ਜਿਹੜਾ ਇਹ ਬਿਲਕੁਲ ਕਲੀਅਰ ਡਾਇਰੈਕਸ਼ਨ ਹੈ ਜੀ, ਜਿਹੜਾ ਟਰੈਕ ਹੈਗਾ, ਕੋਈ ਵੀ ਟਰੈਕ ਜਿਹੜਾ ਹੈਗਾ ਬਿਲਕੁਲ ਜਾਮ ਨਹੀਂ ਹੋਣ ਦਿੱਤਾ ਜਾਊਗਾ। ਸੋ ਉਸ ਰਿਗਾਰਡਿੰਗ ਜਿਹੜਾ ਹੈਗਾ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਨਾਂ ਨੂੰ ਇੱਥੇ ਟਰੈਕ ਤੋਂ ਹਟਾਇਆ ਗਿਆ ਤੇ ਜੋ ਕੁਝ ਬੰਦਿਆਂ ਨੇ ਐਡਜਸਟ ਕੀਤਾ ਤਾਂ ਉਹਨਾਂ ਨੂੰ ਐਸ ਪਰ ਜਿਹੜਾ ਲਾਅ ਹੈਗਾ ਪ੍ਰੀਵੈਂਟਿਵ ਕਸਟਡੀ 'ਚ ਲਿਆ ਗਿਆ।
ਕਿੰਨੇ ਕੁ ਬੰਦੇ ਕਸਟਡੀ ਵਿੱਚ?
ਅਸੀਂ ਕੁਝ ਬੰਦੇ ਜਿਹੜੇ ਹੈਗੇ ਇਹਨਾਂ ਦੇ ਪਾਰਟਿਕੂਲਰ ਨੋਟ ਕਰ ਰਹੇ ਹਾਂ, ਤੇ ਹੁਣੇ ਜਸਟ ਚੜਾ ਕੇ ਬੱਸ ਦੇ ਵਿੱਚ ਭੇਜੇ।
ਇਸ ਤੋਂ ਬਾਅਦ ਕਿੰਨੇ ਵਜੇ ਤੱਕ ਇੱਥੇ ਰਹੇਗਾ?
ਦੇਖੋ ਜੀ, ਸਾਡੇ ਵੱਲੋਂ ਜਿਹੜੀ ਹੈਗੀ ਡਿਊਟੀ ਦੀ ਜਿਹੜੀ ਹੈਗੀ ਈਵਨਿੰਗ ਤੱਕ ਲਗਾਈ ਗਈ ਹੈ, ਤੋ ਇਨਸ਼ੋਰ ਕੀਤਾ ਜਾਊਗਾ ਕਿ ਜਿਹੜਾ ਲਾਅ ਐਂਡ ਆਰਡਰ ਨੂੰ ਪੀਸਫੁਲ ਰੱਖਿਆ ਜਾਵੇ ਤੇ ਕਿਸੇ ਤਰ੍ਹਾਂ ਦਾ ਜਿਹੜਾ ਕਾਨੂੰਨ ਲਾਅ ਐਂਡ ਆਰਡਰ ਹੱਥ ਲੈਣ ਦੀ ਕੋਸ਼ਿਸ਼ ਕਰੂਗਾ, ਉਹ ਐਸ ਪਰ ਲਾਅ ਬਣਦੀ ਕਾਰਵਾਈ ਕੀਤੀ ਜਾਵੇ।